ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਆਪ ਜੀ ਨੂੰ ਪਤਾ ਹੈ ਦਾਸ ਲਾਭ ਸਿੰਘ ਪਿੱਪਲੀਆਂ, ਆਪਣਾ ਪੇਜ ਬਣਦਾ ਹੈ Labh Singh Mansa ਦੇ ਨਾਂ ਤੇ, ਫੇਸਬੁੱਕ ਆਈਡੀ ਵੀ Labh Singh Mansa ਦੇ ਨਾਂ ਤੇ ਤੇ YouTube channel ਵੀ Labh Singh Mansa ਦੇ ਨਾਂ ਤੇ ਹੈ। ਆਪਾਂ ਚੌਂਤੀ ਪੌੜੀਆਂ ਜਪੁਜੀ ਸਾਹਿਬ ਦੀਆਂ ਪਹਿਲਾਂ ਪਾਠ ਕੀਤਾ, ਫਿਰ ਉਹਦੀ ਵਿਆਖਿਆ ਕੀਤੀ ਹੈ। ਤਿੰਨੇ ਚੈਨਲਾਂ ਤੇ, ਤਿੰਨੇ ਆਈਡੀਆਂ ਤੇ ਜਿਹੜੀਆਂ ਉਹ ਪਈ ਪੈ ਚੁੱਕੀਆਂ ਨੇ। ਬਹੁਤ ਸਾਰੇ ਵੀਰਾਂ ਨੇ ਲਾਈਕ, ਸ਼ੇਅਰ, ਕਮੈਂਟ ਕੀਤੇ ਆ, ਸਭ ਦਾ ਤਹਿ ਦਿਲੋਂ ਧੰਨਵਾਦ। ਰਹਿੰਦੇ ਵੀਰ ਵੀ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਆਪ ਜੀ ਨੂੰ ਪਤਾ ਹੈ ਵੀ ਨਾਲੇ ਤਾਂ ਇਹਦੇ ਚ ਪੁੰਨ ਨੇ, ਨਾਲੇ ਫਲੀਆਂ ਨੇ। ਕੀ ਹੈ, ਕਿਤੇ ਤੁਹਾਡੀ ਕਿਰਪਾ ਹੋ ਜੇ, ਕਹਿੰਦੇ ਨੇ ਵੀ ਕੁਝ ਪੈਸਾ ਟਕਾ ਵੀ ਆਉਣ ਲੱਗ ਜਾਂਦਾ ਹੈ। ਸੋ ਇਸ ਕਰਕੇ ਜਿਨ੍ਹਾਂ ਨੇ ਨਹੀਂ ਕੀਤਾ ਉਹ ਜ਼ਰੂਰ ਲਾਈਕ, ਸ਼ੇਅਰ, ਕਮੈਂਟ ਕਰਿਓ। ਅੱਜ ਆਪਾਂ ਪੈਂਤੀਵੀਂ ਪੌੜੀ ਦਾ ਪਾਠ ਕਰਦੇ ਹਾਂ, ਕੱਲ੍ਹ ਨੂੰ ਇਹਦੀ ਵਿਆਖਿਆ ਕਰਾਂਗੇ। ਧਰਮ ਖੰਡ ਕਾ ਇਹੋ ਧਰਮ, ਧਰਮ ਖੰਡ ਕਾ ਇਹੋ ਧਰਮ, ਗਿਆਨ ਖੰਡ ਕਾ ਆਖੋ ਕਰਮ। ਕੇਤੇ ਪਵਨ ਪਾਣੀ ਬੈਸੰਤਰ, ਕੇਤੇ ਕਾਨ ਮਹੇਸ਼। ਕੇਤੇ ਬਰਮੇ ਘਾੜਤ ਘੜੀਐ, ਰੂਪ ਰੰਗ ਕੇ ਵੇਸ। ਕੇਤੀਆ ਕਰਮ ਭੂਮੀ ਮੇਰ ਕੇਤੇ, ਕੇਤੇ ਤੂੰ ਉਪਦੇਸ। ਕੇਤੇ ਇੰਦ ਚੰਦ ਸੂਰ ਕੇਤੇ, ਕੇਤੇ ਮੰਡਲ ਦੇਸ। ਕੇਤੇ ਸਿੱਧ ਬੁੱਧ ਨਾਥ ਕੇਤੇ, ਕੇਤੇ ਦੇਵੀ ਵੇਸ। ਕੇਤੇ ਦੇਵ ਦਾਨਵ ਮੋਨ ਕੇਤੇ, ਕੇਤੇ ਰਤਨ ਸਮੁੰਦ।
ਕੇਤੀਆ ਖਾਣੀ ਕੇਤੀਆਂ ਬਾਣੀ, ਕੇਤੇ ਪਾਤ ਨਰਿੰਦ। ਕੇਤੀਆਂ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨਾ ਅੰਤ। ਕੇਤੀਆ ਸੁਰਤੀ ਸੇਵਕ ਕੇਤੇ, ਨਾਨਕ ਅੰਤ ਨਾ ਅੰਤ। ਗੁਰਮੁਖ ਪਿਆਰਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।